ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਬਠਿੰਡੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਪਿੰਡ ਆਕਲੀਆ। ਆਕਲੀਆ ਜਲਾਲ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਆ। ਗੁਰੂ ਸਰ ਵੀ ਨੇੜੇ ਆ। ਜਦੋਂ ਮੰਨ ਲਾ ਜਲਾਲ ਤੋਂ ਆਪਾਂ ਭਗਤੇ ਤੋਂ ਆਪਾਂ ਜਲਾਲ ਵਾਲੀ ਸਾਈਡ ਨੂੰ ਦੂਰੀ ਤੈਅ ਕਰਦੇ ਆ ਤਾਂ ਮਿੱਤਰੋ ਆਕਲੀਆ ਪਿੰਡ ਆਉਂਦਾ ਵਾ। ਤੇ ਜਿਸ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ, ਇੱਕ ਫਾਰਮਰ ਦੇ ਕਿੱਤੇ ਦੇ ਵਿੱਚ ਜਿਹੜੇ ਸੰਦ ਹੁੰਦੇ ਆ ਫਾਰਮਰ ਨੂੰ ਰਿਲੇਟਡ ਐਗਰੀਕਲਚਰ ਦੇ ਲਈ ਵਰਤੇ ਜਾਂਦੇ ਜਿਹੜੇ ਸਾਧਨ ਹੁੰਦੇ ਆ ਉਹ ਵਿਕਾਊ ਆ ਮਿੱਤਰੋ, ਤੇ ਇੱਕ ਕੱਟਾ ਵਿਕਾਊ ਆ। ਕਿਹੜੇ ਘਰ ਦੇ ਵਿੱਚ ਇਹ ਸੰਦ ਖੜੇ ਆ, ਕੀ ਬਾਈ ਹੁਣਾਂ ਦਾ ਨਾਮ ਆ, ਸਾਰੀ ਗੱਲਬਾਤ ਕਰ ਲੈਣਾ ਮੈਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਜੀ ਬਾਈ?
ਠੀਕ ਠਾਕ ਜੀ, ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਜੀ? ਚਲੋ ਸ਼ੁਕਰ ਆ ਰੱਬ ਦਾ। ਅੱਛਾ ਬਾਈ, ਨਾਮ ਦੱਸ ਦਈਏ ਇੱਕ ਵਾਰੀ ਆਪਣਾ ਜੀ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਸਨ ਆਫ ਜੀ?
ਪ੍ਰੀਤਮ ਸਿੰਘ ਜੀ।
ਪ੍ਰੀਤਮ ਸਿੰਘ। ਆਪਣਾ ਘਰ ਕਿੱਥੇ ਆ ਗਿਆ ਜੀ?
ਆਪਣਾ ਘਰ ਵੱਡੇ ਰੋਡ ਦੇ ਉੱਤੇ ਹੈ ਜੀ, ਬਲਦਾਂ ਵਾਲੀ ਕੋਠੀ। ਬਲਦਾਂ।
ਬਲਦਾ ਵਾਲੀ ਕੋਠੀ ਆਪਣੀ ਬਾਈ ਜੀ, ਹਨਾ ਜੀ?
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਨਵੀਂ ਪਈ ਕੋਠੀ ਹਨਾ? ਠੀਕ ਹੈ ਜੀ। ਅੱਛਾ ਬਾਈ, ਜਿਹੜੇ ਸੰਦ ਆ ਖੇਤੀਬਾੜੀ ਦੇ ਵਿਕਾਊ ਆ ਹਨਾ, ਤੇ ਕੀ ਕਾਰਨ ਬਣ ਗਿਆ ਵੇਚਣ ਦਾ ਫਿਰ?
ਹਾਂਜੀ। ਬਸ ਵੈਸੇ ਹੀ ਬਈ।
ਇਹ ਝੂਟਾ ਝਾੜਾ ਤਾਂ ਨਹੀਂ ਚਾਹੀਦਾ ਲੈਣ ਦਾ ਇਰਾਦਾ ਇਹ?
ਨਹੀਂ ਨਹੀਂ ਨਹੀਂ, ਹਾਂ ਬਈ ਬਾਹਰ ਦਾ ਹੀ ਹੈ ਤਾਂ ਚੱਕਰ ਤੇ ਪਰ ਹੁਣ ਬਹੁਤ ਟਾਈਮ ਹੋ ਗਿਆ ਬਈ।
ਠੀਕ ਹੈ ਜੀ। ਵੀ ਤੁਹਾਡਾ ਇਰਾਦਾ ਬਣਦਾ ਵੀ ਇੱਕ ਵਾਰੀ ਭੜਕਾ ਦਈਏ ਹਨਾ।
ਹਾਂ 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 ਬਈ ਮੁੜ ਕੇ ਬਾਹਰ।
ਠੀਕ ਆ, ਚਲੋ ਇਹਨਾਂ ਨਾਲ ਵੀ ਵੈਸੇ ਤਾਂ ਮੁਹੱਬਤ ਹੁੰਦੀ ਆਪਣੀ ਹਨਾ ਜੀ, ਹਨਾ।
ਹਾਂਜੀ ਹਾਂਜੀ।
ਅੱਛਾ ਬਾਈ, ਇਹ ਜਿਹੜਾ ਮਤਲਬ ਮਸ਼ੀਨ ਆ, ਇਹ ਕਿਹੜਾ ਮਾਡਲ ਆ ਕੰਬਾਈਨ ਜੀ?
ਇਹ ਬਈ 14 ਮਾਡਲ ਆ, 12ਵੇਂ ਮਹੀਨੇ ਚ ਆਈ ਵੀ ਆ, 14 ਦੇ।
14 ਦੇ 12ਵੇਂ ਮਹੀਨੇ ਚ ਆਈ ਹੋਈ ਆ, ਬਲਕਾਰ ਦੀ ਆ ਗਈ ਹਨਾ ਜੀ ਇਹ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਛਾ, ਚਲਾਈ ਚਲੂਈ ਦੇ ਵਿੱਚ ਓਕੇ ਜੀ?
ਚਲਾਈ ਚਲੂਈ ਚ ਪੂਰੀ ਵਧੀਆ ਓਕੇ ਹੈ ਜੀ, ਜਮਾ ਫੁੱਲ ਰਿਪੇਅਰ ਓਕੇ ਹੈ ਜੀ।
ਠੀਕ ਹੈ ਜੀ। ਠੀਕ ਹੈ, ਜਿਵੇਂ ਹੁਣ ਸੀਜ਼ਨ ਆ ਗਿਆ ਵੀ ਮਤਲਬ ਰਿਪੇਅਰ ਕਰਕੇ ਰੱਖਦੇ, ਉਹ ਕਰਕੇ ਰੱਖੀ ਹੋਈ ਆ।
ਹਾਂਜੀ ਫੁੱਲ, ਹਾਂਜੀ ਰਿਪੇਅਰ ਫੁੱਲ ਓਕੇ ਹੈ ਜੀ ਜਮਾ।
ਹਾਂ, ਟਰੈਕਟਰ ਟਰੂਟਰ ਚੜਾਇਆ ਹੋਇਆ ਆਪਣਾ ਹਨਾ ਜੀ। ਅੱਛਾ, ਟਰੈਕਟਰ ਦਾ ਨਾਲ ਨਹੀਂ ਦੇਣਾ ਆਪਾਂ?
ਹਾਂਜੀ ਹਾਂਜੀ, ਆਪਦਾ ਨਹੀਂ, ਟਰੈਕਟਰ ਨਹੀਂ ਦੇਣਾ, ਇਕੱਲੀ ਮਸ਼ੀਨ।
ਹਾਂ, ਇਕੱਲੀ ਮਸ਼ੀਨ ਦੇਵਾਂਗੇ। ਤੇ ਮਤਲਬ ਆਪਾਂ ਕਿੰਨੀ ਕੁ ਇਹਦੇ ਨਾਲ ਮੰਨ ਲਾ ਜਿਹੜੀ ਖੇਤੀ ਵੱਢੀ ਹੋਈ ਆ?
ਇਹ ਬਸ ਆਪਾਂ ਜੀ ਆਪਦਾ ਆਪਦਾ ਹੀ ਕਰਦੇ ਹਾਂ ਤੇ ਬਸ ਮਾੜਾ ਮੋਟਾ ਜੇ ਕੋਈ।
ਚਲਾਉਂਦੇ ਵੀ ਆਪਾਂ ਆਪ ਹੀ ਸੀ ਮੈਂ ਹੁਣ।
ਹਾਂਜੀ ਬਾਈ, ਆਪ ਹੀ ਚਲਾਈ ਦੀ।
ਠੀਕ ਹੈ ਵੀ ਮੰਨ ਲਾ ਕੋਈ ਆਪਾਂ ਇਹਦੇ ਡਰਾਈਵਰ ਦੇ ਹੱਥੀਂ ਨਹੀਂ ਚੱਲੀ ਹੋਈ, ਆਪਦੇ ਹੱਥੀਂ ਚੱਲੀ ਹੋਈ।
ਹਾਂਜੀ ਕੋਈ ਨਹੀਂ ਨਹੀਂ ਜੀ, ਬਸ ਹਾਂ ਆਪਦੇ ਹੱਥੀਂ ਚੱਲੀ।
ਅੱਛਾ, ਜੇ ਕੋਈ ਹੁਣ ਸੀਜ਼ਨ ਆ, ਜਿਵੇਂ ਕਿਸੇ ਨੇ ਖਰੀਦਣੀ ਹੈ, ਸੀਜ਼ਨ ਵਧੀਆ ਲਾਊਗੀ? ਓਕੇ
ਹਾਂਜੀ ਹਾਂਜੀ, ਜਮਾ 100% ਜਮਾ ਸਹੀ ਹੈ।
ਓਕੇ ਜੀ। ਇਹਦਾ ਫਿਰ ਰੇਟ ਆਪਾਂ ਕੀ ਕਰਾਂਗੇ ਜੀ?
ਰੇਟ ਫੋਨ ਤੇ ਕਰ ਦਿਆਂਗੇ।
ਫੋਨ ਤੇ ਸਾਰੀਆਂ ਚੀਜ਼ਾਂ ਦੀ ਫੋਨ ਤੇ ਕਰ ਦਾਂਗੇ।
ਹਾਂਜੀ ਹਾਂਜੀ, ਸਾਰੀਆਂ ਚੀਜ਼ਾਂ ਦੇ ਫੋਨ ਤੇ।
ਠੀਕ ਹੈ। ਲੈ ਮਿੱਤਰੋ, ਪਹਿਲੇ ਨੰਬਰ ਤੇ ਜਿਹੜੀ ਮਸ਼ੀਨ ਆ 14 ਮਾਡਲ ਆ, 12ਵੇਂ ਮਹੀਨੇ ਦੇ ਵਿੱਚ ਆਈ ਹੋਈ ਨਾ, 12ਵੇਂ ਮਹੀਨੇ ਦੇ ਵਿੱਚ ਇਹ ਆਈ ਹੋਈ ਆ।
ਹਾਂਜੀ
ਬਾਈ ਹੁਣਾਂ ਨੇ ਇਹਦੇ ਆਪਦਾ ਜਿਹੜਾ ਆਪਣਾ ਖੇਤੀ, ਆਪਦੀ ਖੇਤੀ ਹੁੰਦੀ ਹੈ ਜਿਹੜੀ, ਉਹ ਹੀ ਕਟਾਈ ਕੀਤੀ ਹੋਈ ਆ ਇਹਦੇ। ਤੇ ਉਦੋਂ ਜਦੋਂ ਕਟਾਈ ਹੋ ਜਾਂਦੀ, ਉਦੋਂ ਬਾਅਦ ਬਾਈ ਹੁਣੀ ਇਹਨੂੰ ਲਾ ਦਿੰਦੇ ਸੀ ਅੰਦਰ। ਬਹੁਤ ਸੋਹਣਾ ਸ਼ੈੱਡ ਬਣਿਆ ਹੋਇਆ, ਬਾਈ ਹੁਣਾਂ ਨੇ ਸ਼ੈੱਡ ਦੇ ਵਿੱਚ ਲਾਈ ਹੋਈ ਸੀ ਮਿੱਤਰੋ। ਸੰਭੀ ਹੋਈ ਮਸ਼ੀਨ ਆ ਇਹ, ਚੱਲੀ ਹੋਈ ਇੱਕ ਹੱਥ ਆ। ਵੱਡੀ ਗੱਲ ਇਹ ਆ, ਰਿਪੇਅਰ ਇਹਦੀ ਫੁੱਲ ਹੋਈ ਹੋਈ ਆ। ਬਸ ਤੁਸੀਂ ਜਾ ਕੇ ਗੇਅਰ ਪਾਉਣਾ ਵਾ ਤਾਂ ਮਿੱਤਰੋ ਆਪਦਾ ਜਿਹੜਾ ਤੁਹਾਨੂੰ ਲੋਕਲ ਏਰੀਆ ਮਿਲੂਗਾ, ਉਹ ਤੁਸੀਂ ਇਹਦੇ ਨਾਲ ਵੱਢ ਸਕਦੇ ਆ ਹਨਾ ਜੀ, ਵੀ ਆਪਦਾ ਕਮਾਈ ਦਾ ਸਾਧਨ ਬਣਾ ਸਕਦੇ ਆ।
ਹਾਂਜੀ।
ਤੇ ਇਹਦਾ ਕਟਰ ਆ ਪਿਆ ਪੁੱਤ ਵਿਖਾਤਾ।
ਕਟਰ ਵੀ ਇਹਦਾ ਜਿਹੜਾ ਨਵਾਂ ਪਿਆ ਬਿਲਕੁਲ, ਤੁਸੀਂ ਵੇਖ ਸਕਦੇ 14 ਮਾਡਲ ਆ।
ਹਾਂਜੀ, ਕਟਰ
ਤੇ ਟਾਇਰ ਆ ਜਿਹੜੇ ਉਹ ਤਕਰੀਬਨ
ਇਹ ਟਾਇਰ ਵੱਡੇ ਟਾਇਰ ਮਸ਼ੀਨ ਦੇ ਨਾਲ, ਜੇ ਕਿਸੇ ਨੇ ਲੈਣੇ ਹੋਣਗੇ ਤਾਂ ਨਾਲ ਵੀ ਦੇ ਦਿਆਂਗੇ ਜੀ, ਟਾਇਰ ਨਾਲ ਆ ਵੱਡੇ।
ਇਹ ਨਾਲ ਵੱਡੇ ਜਿਹੜੇ ਉਹ ਮਸ਼ੀਨ ਵਾਲੇ ਟਾਇਰ ਹੁੰਦੇ ਉਹ ਵੀ ਨਾਲ ਦੇ ਦਿਆਂਗੇ।
ਹਾਂ, ਮਸ਼ੀਨ ਵਾਲੇ ਟਾਇਰ ਤਾਂ ਹੁੰਦੇ ਹੀ ਹੁੰਦੇ ਜੀ, ਇਹ ਲਹਿਦਾ ਟਾਇਰ ਮਸ਼ੀਨ ਦੇ ਅੱਡ ਲਾਏ ਵੇ ਵੱਡੇ ਆਪਣੇ, ਇਹਦਾ ਟਰੈਕਟਰ ਵਾਲੇ ਟਾਇਰ ਹੀ ਲੱਗਦੇ ਹੁੰਦੇ ਆ ਉਹ।
ਅੱਛਾ ਠੀਕ ਹੈ ਜੀ, ਉਹ ਵੀ ਠੀਕ ਹੈ, ਠੀਕ ਹੈ, ਉਹ ਵੀ ਆਪਾਂ ਨਾਲ ਹੀ ਦੇ ਦਿਆਂਗੇ।
ਹਾਂਜੀ, ਨਾਲ ਦੇ ਦਿਆਂਗੇ ਜੇ ਕਿਸੇ ਨੇ ਲੈਣੇ ਹੋਣ ਜੇ ਕੋਈ।
ਠੀਕ ਹੈ ਮਹਾਰਾਜ, ਠੀਕ। ਉਹ ਤਾਂ ਉਹ ਵੀ ਨਵੇਂ ਹੀ ਪਏ ਟਾਇਰ ਹਜੇ।
ਹਾਂਜੀ, ਟਾਇਰ ਆ ਪਿਆ ਜਮਾਂ ਨਵੇਂ ਆਹੀ ਆਹੀ ਟਾਇਰ ਮਸ਼ੀਨ ਦੀ ਹੈ ਜੀ।
ਠੀਕ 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 ਹੈ ਮਹਾਰਾਜ, ਠੀਕ ਹੈ ਜੀ। ਅੱਛਾ, ਟਰਾਲੀ ਆ ਜਿਹੜੀ ਇਹ ਕਿੰਨੇ ਫੁੱਟੀ ਆ ਜੀ ਆਪਣੇ?
ਇਹ 11 ਫੁੱਟੀ ਹੈ ਜੀ।
11 ਫੁੱਟੀ ਆ। ਤੇ ਇਹ ਚਾਦਰ ਚੂਦਰ ਓਕੇ ਆ ਜੋ
ਹਾਂਜੀ ਹਾਂਜੀ, ਜਮਾਂ ਸਹੀ ਆ, ਸਨੇ ਸਮੇਤ ਜਾਲੀ ਹੈ ਜੀ।
ਸਮੇਤ ਜਾਲੀ ਆ ਜਿਹੜਾ, ਤੇ ਇਹਦਾ ਵੀ ਰੇਟ ਆਪਾਂ ਫਿਰ ਫੋਨ ਤੇ ਕਰ ਦਿਆਂਗੇ।
ਹਾਂਜੀ ਹਾਂਜੀ, ਫੋਨ ਤੇ ਕਰ ਦਿਆਂਗੇ।
ਠੀਕ ਹੈ ਜੀ, ਠੀਕ ਹੈ। ਤੇ ਇੱਕ ਆ ਗਿਆ ਆਪਣਾ ਕੱਟਾ। ਠੀਕ ਹੈ, ਇੱਧਰ ਵੀ ਆ ਜੀ, ਇਹ 11 ਫੁੱਟੀ ਟਰਾਲੀ ਆ ਮਿੱਤਰੋ। ਤੇ ਜਿਹੜੇ ਪੁਰਾਣੇ ਜਾਲੀ ਸਮੇਤ ਸੀਜ਼ਨ ਲਾਉਣ ਨੂੰ ਤੁਸੀਂ ਚਾਰੇ ਪਾਸੇ ਤੋਂ ਵਿਖਾਇਆ ਕਰੀ ਜਾ ਕੇ ਹੈ ਵੇਖ ਸਕਦੇ ਹਾਂ। ਟਾਇਰ ਟੂਰ ਦੀ ਓਕੇ ਰਿਪੋਰਟ ਆ।
ਟਾਇਰ ਟੂਰ ਪੂਰੇ ਵਧੀਆ ਜੀ, ਕੋਈ ਉਹ ਨਹੀਂ।
ਹਾਂ ਨਹੀਂ, ਸਾਰੀ ਚੰਗੀ ਪਈ ਆ ਬਾਈ।
ਹਾਂਜੀ ਹਾਂਜੀ, ਪੂਰੀ ਸਾਫ ਟਰਾਲੀ, ਅੰਦਰੋਂ ਹੀ ਕੱਢਾਂਗੇ ਵੀ, ਅੰਦਰ ਹੀ ਕੱਢਾਂਗਾ ਮੈਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਿਆ ਪੁੱਤ ਨੇੜੇ ਆਵਾਜ਼ ਪਾਟੂ ਬਾਅਦ। ਠੀਕ ਹੈ ਜੀ। ਇਹ ਤਾਂ ਹੋ ਗਈ ਆਪਣੀ ਕੰਬਾਈਨ ਤੇ ਆਪਣੀ ਤੂੜੀ ਦੀ ਟਰਾਲੀ ਹਨਾ ਜੀ।
ਹਾਂਜੀ
ਇੱਕ ਆਪਣਾ ਅੰਦਰ ਪਿਆ ਜਨਰੇਟਰ ਹਨਾ ਜੀ।
ਹਾਂਜੀ ਹਾਂਜੀ,
ਤੇ ਉਹ ਜਨਰੇਟਰ ਕਿਹੜਾ ਵਾ ਜੀ ਉਹ?
ਜਨਰੇਟਰ ਆ ਪੀਟਰ ਇੰਜਨ ਆਮ ਘਰ ਵਾਲਾ ਜਨਰੇਟਰ 7.5 ਕਿਲੋ ਵਾਟ ਦਾ ਜੀ।
7.5 ਕਿਲੋ ਵਾਟ ਦਾ ਵੀ ਘਰ ਦੀ ਬਿਜਲੀ ਵਾਲਾ ਜਿਹੜਾ ਖਪਤ ਕਰਨ ਵਾਲਾ ਉਹ ਆ।
ਹਾਂਜੀ, ਘਰ ਦੀ।
ਠੀਕ ਹੈ ਜੀ।
ਹਾਂਜੀ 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 ਹਾਂਜੀ, ਜਮਾਂ ਚੱਲਦਾ ਜੀ, ਤੁਹਾਡੇ ਫੋਨ ਅੱਗੇ ਹੀ ਬੰਦ ਕਰਿਆ, ਚੱਲਦਾ ਜੀ, ਚੱਲਦਾ ਜੀ।
ਤੇ ਚਲਾਈ ਚੁਲੀ ਦੇ ਵਿੱਚ ਓਕੇ ਹੋਵੇ? ਠੀਕ ਹੈ, ਠੀਕ ਹੈ ਜੀ, ਠੀਕ ਆ।
ਆਪਣੇ ਥੋੜ੍ਹਾ ਜਿਹਾ ਲੋਡ ਵੱਧ ਗਿਆ ਕਰਕੇ ਵੱਡਾ ਲਾਉਣ ਦਾ, ਹਾਂ, ਛੋਟਾ ਰਹਿ ਗਿਆ ਜੀ।
ਵੱਡਾ ਇਰਾਦਾ ਵੀ ਉਹ ਛੋਟਾ ਰਹਿ ਗਿਆ। ਠੀਕ ਹੈ ਜੀ। ਇਹ ਤਾਂ ਹੋ ਗਿਆ ਆਪਣਾ ਜਨਰੇਟਰ, ਇਹ ਤਾਂ ਹੋ ਗਿਆ ਆਪਣੇ ਖੇਤੀਬਾੜੀ ਦੇ ਸੰਦ ਜਿਹੜੇ ਆਪਾਂ ਵੇਚਣੇ ਆ ਜੀ। ਹੁਣ ਇੱਕ ਆ ਕੱਟਾ ਵਾ ਹਨਾ ਜੀ, ਇਹ ਕਿੰਨੀ ਉਮਰ ਦਾ ਵਾ ਫਿਰ ਜੀ?
ਹਾਂਜੀ ਹਾਂਜੀ ਹਾਂਜੀ, ਇਹ 14 ਮਹੀਨਿਆਂ ਦਾ ਜੀ, ਅਰਜਨ ਕੁੰਗੜ ਦਾ ਬੱਚਾ ਜੀ ਇਹ।
14 ਮਹੀਨਿਆਂ ਦਾ। ਇਹ ਕਿ ਅਰਜਨ ਕੁੰਗੜ ਦਾ ਬੱਚਾ ਇਹ। ਠੀਕ ਹੈ ਜੀ।
ਹਾਂਜੀ ਹਾਂਜੀ, ਇਹਦੀ ਮੱਝ ਦਾ।
ਲੈ ਪੁੱਤ ਪਿੱਛੇ ਹੋ ਜਾ, ਠਾ ਰੋਕ ਲੈ ਪਿਊਸ ਕਰ। ਅੱਛਾ, ਇਹ 14 ਮਹੀਨਿਆਂ ਦਾ ਵਾ ਜੀ।
ਹਾਂਜੀ ਹਾਂਜੀ, 14 ਮਹੀਨੇ, 18 ਕਿੱਲੋ ਜੀ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਆ ਜੀ? 18 ਕਿਲੋ। ਪਰਾਂ ਕੰਨੀ ਤੇ ਖੜੀ ਮਾਂ ਦੀ ਹਨਾ ਜੀ।
ਹਾਂਜੀ ਹਾਂਜੀ, ਉਹ ਕੰਨੀ ਤੇ ਖੜੀ ਆ।
ਠੀਕ ਆ। ਅੱਛਾ, ਜੇ ਕੋਈ ਇਹ ਕੱਟਾ ਖਰੀਦਣਾ ਚਾਹੁੰਦਾ, ਹੁਣ ਮਾਂ ਦੇ ਬਾਰੇ ਜਾਣਨਾ ਚਾਹੁੰਦਾ ਤਾਂ ਆਪਾਂ ਦੇ ਦਿਆਂਗੇ ਫੁੱਲ ਵੀ, ਮਤਲਬ ਆਪਾਂ ਫੁੱਲ ਡਿਟੇਲ ਦੇ ਜਿਹੜੀ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ, ਫੁੱਲ। ਹਾਂ, ਦੇ ਦਾ, ਹਾਂਜੀ ਸਰ।
ਠੀਕ ਹੈ ਜੀ। ਇਹਦਾ ਰੇਟ ਫਿਰ ਕੱਟੇ ਦਾ ਕੀ ਤੈਅ ਕਰ?
ਹਾਂ, ਕੱਟੇ ਦਾ ਰੇਟ ਜੀ ਫੋਨ ਤੇ ਕਰ ਦਿਆਂਗੇ ਹੁਣ ਆਪਣੇ ਕੋਈ।
ਫੋਨ ਤੇ ਕਰ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਲੈ ਮਿੱਤਰੋ, ਗੋਲ ਗਾਲ ਕੱਟਾ ਸਮਿਆ ਬਹੁਤ ਆ, ਨਿੱਗਰ ਆ, ਜਾਣ ਵਾਲਾ ਕੱਟਾ ਅਰਜਨ ਕੁੰਗੜ ਦੇ ਸੀਮਨ ਦਾ। ਤੇ ਅਰਜਨ ਕੁੰਗੜ ਦਾ ਸੀਮਨ ਇੱਕ ਅਰਜਨ ਕੁੰਗੜ ਅਜਿਹਾ ਸਾਹਣ ਆ ਜਿਹਦੇ ਬੱਚਿਆਂ ਦਾ ਕੱਦ ਬਿਊਟੀ ਬਾ ਕਮਾਲ ਆਉਂਦੀ ਆ, ਤੁਸੀਂ ਆਪ ਹੀ ਦੇਖਦੇ ਆ ਮਿੱਤਰੋ। ਤੇ ਇਹ ਉਹ ਮਾਂ, ਫਿਰ ਮਾਂ ਵਾਲੇ ਪੱਖ ਤੋਂ ਜੇ ਜਾਣਦੇ ਆ ਆਪਾਂ ਤਾਂ 18 ਕਿਲੋ ਦਾ ਰਿਕਾਰਡ ਆ। ਮਾਂ ਬਹੁਤ ਡਬਲ ਮਾਂ ਵਾ ਇਹਦੀ ਮਿੱਤਰੋ, ਪਰਲੇ ਪਾਸੇ ਖੜੀ ਹੋਈ ਆ ਕੰਨੀ ਤੇ ਥੋੜੀ ਜਿਹੀ ਤੁਹਾਨੂੰ ਨਜ਼ਰ ਆ ਜਿਹੜੀ ਉਹ ਘੱਟ ਆਊਗੀ। ਇਹ ਜਿਹੜੇ ਸਾਧਨ ਤੇ ਇਹ ਬੱਚਾ ਜਿਹੜਾ ਅਰਜਨ ਕੁੰਗੜ ਦਾ, ਇਹੀ ਵਿਕਾਊ ਆ ਨਾ ਬਸ ਜੀ, ਹੋਰ ਤਾਂ ਨਹੀਂ ਆਪਣਾ ਕੋਲ?
ਹਾਂਜੀ ਹਾਂਜੀ ਹਾਂਜੀ, ਬਸ 98768 95130, 98768 95130।
ਠੀਕ ਹੈ। ਨੰਬਰ ਕਿੰਨਾ ਬਾਈ ਆਪਣਾ ਜੀ? ਜੀ ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ ਜੀ, ਇਸ ਨੰਬਰ ਤੇ ਕਰ ਲਿਓ ਤੁਸੀਂ ਬਾਈ ਉਹਨਾਂ ਨਾਲ ਰਾਬਤਾ। ਕਿ ਮਿੱਤਰੋ ਪਿੰਡ ਆਕਲੀਆ, ਆਕਲੀਆ ਜਲਾਲ ਵੀ ਕਹਿ ਦਿੰਦੇ ਆਕਲੀਆ ਨਾਂ ਤੇ ਤੁਸੀਂ ਮਤਲਬ ਇਕੱਲਾ ਪਿੰਡ ਤਾਂ ਵੈਸੇ ਆਕਲੀਆ ਹੀ ਆ ਗਿਆ ਹੈ ਨਾ।
ਹਾਂਜੀ ਹਾਂਜੀ, ਆਕਲੀਆ ਜਲਾਲ ਕਾ ਹੀ ਵੱਜਦਾ ਜੀ ਇਹ।
ਤੇ ਆਪਾਂ ਹਾਂ ਆਕਲੀਆ ਜਲਾਲ ਕਾ ਵੱਜਦਾ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਆਕਲੀਆ ਜਲਾਲ।
ਗੂਗਲ ਤੇ ਜਿਹੜੇ ਲੋਕੇਸ਼ਨ ਚੱਕਦੇ ਤਾਂ ਆਕਲੀਆ ਜਲਾਲ ਦੀ ਆਉਂਦੀ ਆ। ਹਾਂਜੀ ਠੀਕ ਹੈ। ਲੈ ਵੀ ਮਿੱਤਰੋ, ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।